ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਮੈਂਹਾਂ ਨੇ, ਇੱਕ ਮੈਂ ਤਾਜੀ ਸੂਈ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸਾਹਿਬ ਜੀ, ਕੀ ਹਾਲ ਆ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ?
ਵਧੀਆ ਵੀਰੇ, ਠੀਕ ਠਾਕ ਜੀ, ਵਧੀਆ ਜੀ।
ਆਹੋ, ਅੱਜ ਮੈਂ ਮੇਰਾ ਭਰਾ ਆਇਆ ਏ।
ਠੀਕ ਹੈ ਜੀ।
ਹਾਂਜੀ ਹਾਂਜੀ, ਯਾਰੀ ਦੋਸਤੀ ਆਪਣੀ ਨਾ, ਮੈਂ ਆਇਆ ਇੱਧਰ ਨੂੰ ਜਦੋਂ ਮੇਰੀ ਵੀਡੀਓ ਪਈ ਨਾ ਤੇ ਮੈਂ ਨੂੰ ਆਇਆ ਨਾ, ਮੁੜ ਕੇ ਮੈਨੂੰ ਆਇਆ ਨਾ ਇਹਦਾ ਫੋਨ ਆ ਗਿਆ, ਆਂਦਾ ਯਾਰ ਵੀ ਕੁਲਜਿੰਦਰ ਮੇਰੇ ਕੋਲ ਆਉਂਦਿਆ।
ਅੱਛਾ ਜੀ। ਹਾਂ, ਹਾਂਜੀ ਹਾਂਜੀ,
ਮੈਂ ਲੈ ਮੈਂ ਆ ਗਿਆ ਸੀ ਫਿਰ ਮੈਂ ਕਿਹਾ ਹਾਂ ਹੋਰ
ਠੀਕ ਹੈ ਵੀਰ ਜੀ। ਨਹੀਂ, ਧੰਨਵਾਦ ਹੈ ਵੀਰ ਹੋਣਾਂ ਦਾ ਵੀ ਇਹਨਾਂ ਬੁਲਾਇਆ ਜੀ। ਬਿਲਕੁਲ ਜੀ।
ਹਾਂ, ਪਹਿਲੀ ਵੀਡੀਓ ਵੀਰ ਦੀ ਹੁਣ ਲਗਾਤਾਰ ਹੀ ਕੰਮ ਚੱਲੂਗਾ।
ਹਾਂਜੀ, ਪਹਿਲੀ ਵੀਡੀਓ ਹੈ ਨਾ ਜੀ। ਬਿਲਕੁਲ ਜੀ।
ਆਹੋ, ਭਰਾ ਨਹੀਂ, ਸਾਫ ਮਾਲ ਸਾਫ ਹੈ, ਭਾਅ ਨਾਲ ਲੈਂਦਾ ਏ।
ਬਾਕੀ ਵੀਰ ਜੀ ਦਾ ਕੰਮ ਵੀ ਸਾਫ ਸੁਥਰਾ ਹੁੰਦਾ ਹੈ ਨਾ ਜੀ। ਹਾਂਜੀ, ਬਿਲਕੁਲ ਜੀ।
ਹਿਸਾਬ ਮੇਰੇ ਵਾਲਾ ਹੀ ਹੈ ਇਹਦਾ, ਲੈਣੀਆਂ ਦੋ ਤਿੰਨ ਹੀ ਤੇ ਲੈਣੀਆਂ ਭਾਅ ਨਾਲ, ਭਾਅ ਨਾਲ ਮਾਲ ਵੇਚਣਾ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਹੀਂ ਵੀ ਇਕੱਠਾ ਹੀ 5-5 ਹਜ਼ਾਰ ਹੀ ਆ, ਪੱਲਿਆਣਾ 5-700 ਹਜ਼ਾਰ ਹੀ ਆ।
ਹਾਂ,
ਹਾਂ ਹਾਂਜੀ।
ਬਿਲਕੁਲ ਬਿਲਕੁਲ ਵੀਰ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਕਵਲਜੀਤ ਸਿੰਘ ਹੈ।
ਹਾਂਜੀ,
ਫਤਿਹਗੜ੍ਹ ਚੂੜੀਆਂ, ਪਿੰਡ ਪਿੰਡੀ ਆ ਲਾਗੇ।
ਠੀਕ ਹੈ ਜੀ।
ਹਾਂ, 7860532646।
ਹਾਂਜੀ ਵੀਰ ਜੀ, ਫੋਨ ਨੰਬਰ ਵੀ ਦੱਸ ਦਿਓ। ਠੀਕ ਹੈ ਵੀਰ ਜੀ।
ਹਾਂ, ਹਾਂਜੀ ਹਾਂਜੀ
ਤੇ ਆਪਣੇ ਕੋਲ ਤਿੰਨ ਪਸ਼ੂ ਆਗੇ ਕੋਲੇ ਹੈ ਨਾ ਜੀ? ਠੀਕ ਹੈ ਜੀ। ਤੇ ਵੀਰ ਜੀ ਕਰੀਏ ਸ਼ੁਰੂ, ਆਪਾਂ ਵੈੜ ਤੋਂ ਕਰ ਦਈਏ ਹੈ ਨਾ ਜੀ?
ਹਾਂਜੀ।
ਹਾਂ ਕੁਲਜਿੰਦਰ ਵੀਰ, ਵੈੜ ਸੂਈ ਨੂੰ ਹੋ ਗਏ 4 ਦਿਨ, ਠੀਕ ਆ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਇਹ ਵਾਲੇ ਮੌਜੂਦਾ ਦੁੱਧ ਇਹਦੇ ਥੱਲੇ 15 ਕਿਲੋ ਆ।
15 ਕਿਲੋ ਮੌਜੂਦਾ ਚੋ ਲੈਣਾ ਜਿਹੜਾ ਹੈ ਨਾ ਜੀ।
ਹਾਂ, ਪੱਕਾ ਜਿਹੜਾ ਝੋਲਣਾ ਵੀਰ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ।
ਨਿਆਣਾ ਲੈਂਦੀ ਆ ਇਹ, ਹਾਂ ਰੱਸੀ ਲੈਂਦੀ ਆ।
ਰੱਸੀ ਪਾ ਲੈਂਦੇ ਆ ਹੈ ਨਾ ਜੀ।
ਇਹ ਰੱਖਦੀ ਆ ਸਾਹੀਵਾਲ ਤੇ ਐਸਾ ਥੋੜਾ ਜਿਹਾ।
ਠੀਕ ਹੈ ਜੀ।
ਹਾਂ, ਕੋਈ ਗਰਮੀ ਵਾਲੀ ਗਾਂ ਵਾ, ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਬੰਨ ਛੱਡੋ।
ਬਿਲਕੁਲ ਜੀ।
ਹਾਂਜੀ ਹਾਂਜੀ, ਹਾਂ ਰੱਸੀ ਪਾ ਕੇ।
ਬਾਕੀ ਵੀਰ ਜੀ ਕਹਿੰਦੇ ਆ ਰੱਸੀ ਪਾ ਕੇ ਥੱਲੇ ਫੱਟੀ ਡਾ ਕੇ ਹਨਾ ਵੀਰ ਜੀ, ਤੁਸੀਂ ਕਹਿੰਦੇ ਪਏ ਠੰਡੀ ਸੀਲ ਆ,
ਹਾਂਜੀ ਹਾਂਜੀ, ਹਾਂ
ਫੱਟੀ ਡਾ ਕੇ ਬਹਿ ਜਾਓ, ਫੱਟੀ ਡਾ ਕੇ ਚੋਈ ਦੀ ਆ।
ਵਿੱਚ ਚਵਾਈ ਇੱਕ ਨੰਬਰ ਆ।
ਇੱਕ ਨੰਬਰ ਚਵਾਈ, ਕੋਈ ਬਾਤ ਘਾਟ ਕੁਛ ਨਹੀਂ। ਹਾਂ,
ਠੀਕ ਹੈ ਜੀ। ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰ ਜੀ, ਸਾਹੀਵਾਲ ਚ ਵੈੜ ਆ ਗਈ ਆ। 14-15 ਕਿਲੋ ਦੁੱਧ ਵੀਰ ਨਹੀਂ ਦੱਸਦੇ ਆ, ਚੰਗੇ ਰਿਕਾਰਡ ਵਾਲੀ ਆ ਵੈੜ। ਬਾਕੀ ਚੈੱਕ ਕਰੋ ਵੀਰ ਜੀ, ਥਣ ਥੁਣ ਵੇਖੋ, ਨੋਕ ਵਾਲਾ ਲੱਗਿਆ ਜੀ। ਬਾਕੀ ਆ ਬੱਚਾ ਜੀ ਉਹਦਾ। ਠੀਕ ਹੈ ਜੀ, ਤੋਰ ਦਿਓ ਵੀਰ ਜੀ, ਤੋਰ ਦਿਓ। ਚੈੱਕ ਕਰੋ ਵੀਰ ਜੀ ਲੇਵਾ, ਕੀ ਕਹਿਣੇ ਆ, ਪੰਡਾਂ ਹੀ ਪਾਈਆਂ ਹੋਈਆਂ ਨੇ। ਵੇਖੋ ਵੀਰ ਜੀ ਕਿੱਡੀ ਸ਼ਾਨਦਾਰ ਵੈੜ ਆ, ਰਾਜੀ ਆ, ਲੇਵੇ ਲੂਵੇ ਦੀ ਬਹੁਤ ਸ਼ਾਨਦਾਰ ਆ, ਥਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਨੋਕ ਵਾਲਾ ਥਣ ਲੱਗਿਆ ਜੀ। ਉਹ ਚੰਗੀ ਵੈੜ ਆ ਵੀਰੋ, ਕੋਈ ਵੀਰ ਚੱਲ ਕੇ ਆਊਗਾ ਪਸੰਦ ਜ਼ਰੂਰ ਆਊਗੀ। ਠੀਕ ਹੈ ਜੀ। ਆ ਵੀਰੋ ਬੱਚਾ ਆ ਗਿਆ ਜੀ ਇਹਦਾ। ਬੱਚਾ ਕੀ ਪਾਇਆ ਇਹਨੇ ਵੀਰ ਜੀ?
ਇਹ ਚੁੱਪ।
ਅੱਛਾ, ਵੱਛਾ ਆ ਗਿਆ ਹੈ ਨਾ ਜੀ। ਠੀਕ ਹੈ ਜੀ, ਠੀਕ ਹੈ ਜੀ। ਵੀਰ ਜੀ ਕੀ ਮੁੱਲ ਕਰ ਲੈਣਾ ਇਹਦਾ?
ਕੁਲਜਿੰਦਰ ਵੀਰ, ਮੁੱਲ ਕਰਨ ਨੂੰ ਤੇ ਕਿਸੇ ਤੇ ਹੁੰਦੀ ਵੱਡੇ ਅੱਡੇ ਤੇ ਉਹ 80-70 ਹਜ਼ਾਰ ਦੀ, ਠੀਕ ਆ।
ਹਾਂਜੀ, ਠੀਕ ਹੈ ਜੀ।
ਇਹ ਅੱਡਾ ਪੱਧਰਾ ਵਾ, ਨਵਾਂ ਮਾਲ ਵੇਚਣ ਲੱਗੇ ਆ, ਪਹਿਲੀ ਵੀਡੀਓ ਆ ਤੇ ਭਾਅ ਨਾਲ ਮਾਲ ਦੇਣਾ ਜਿਹੜੀ ਭੈਣ ਚੋ 5 ਮਿੰਟਾਂ ਦੇ ਵਿੱਚ ਪਹਿਲੇ ਫੋਨ ਤੇ ਮੈਂ ਗਾਂ ਵੇਚਣੀ ਆ, ਠੀਕ ਆ।
ਹਾਂਜੀ, ਠੀਕ ਹੈ ਜੀ,
ਦੂਜਾ ਫੋਨ ਨਹੀਂ ਕਿਸੇ ਤੋਂ ਨਹੀਂ ਆਉਣ ਦੇਣਾ, ਪਹਿਲੇ ਫੋਨ ਤੇ ਇਹਨੂੰ ਲਾ ਦੇਣਾ।
ਠੀਕ ਹੈ ਜੀ।
ਮੁੱਲ ਇਹਦਾ 55,000 ਰੁਪਈਆ।
55,000।
ਪਹਿਲਾਂ ਮੈਂ ਸੁੱਟ ਦੇਣਾ ਨਾ ਥੱਲੇ, ਤੈਨੂੰ ਪਤਾ ਮੇਰਾ।
ਨਹੀਂ, ਬਿਲਕੁਲ ਸਹੀ ਗੱਲ ਤੁਹਾਡੀ ਵੀਰ ਜੀ, ਜਾਇਜ਼ ਰੇਟ ਹੁੰਦਾ।
ਹਾਂ ਗਾੜੀ ਤੁਸੀਂ ਦੱਸ ਦਿਓ, ਦੱਸੋ ਸਾਹਿਬ ਜੀ, ਦੱਸੋ ਦੱਸੋ, ਮੁਕਾਓ ਤੁਹਾਡੀ ਹੈ।
ਨਹੀਂ ਦੱਸੋ, ਤੁਸੀਂ ਦੱਸੋ ਵੀਰ ਜੀ, ਦੱਸੋ ਕਿੰਨੇ ਦੀ ਦੇ ਦਈਏ ਵੀਰ ਜੀ?
50,000 ਦੀ ਹਾਂ ਨਾ ਦੇ ਦਾਂਗਾ।
50,000 ਦੀ ਜੀ।
ਹਾਂ,
ਨਹੀਂ ਹੋਰ ਕਰ ਦਿੰਦੇ,
ਹੋਰ ਜਾਣਦੇ ਹੋ?
ਕਰ ਦੇਣਾ ਮੈਂ, ਕਰ ਦੇਣਾ ਹੀ
ਨਹੀਂ, ਜਾਇਜ਼ ਰੇਟ ਆ ਤੁਹਾਡਾ ਵੀਰ ਜੀ, ਤੁਹਾਡਾ ਜਾਇਜ਼ ਹੁੰਦਾ।
ਧੱਕਾ ਹੋ ਜਾਣਾ।
ਨਹੀਂ ਹੁੰਦਾ ਧੱਕਾ।
ਦੋ ਗਿਆ ਜੀ।
48?
48 ਦੀ ਪੱਕੀ।
ਠੀਕ ਹੈ ਜੀ, ਠੀਕ ਹੈ।
ਫੇਰ ਵੀ ਮਾਨਤਾਨ ਫੇਰ ਵੀਰ ਕੋਈ ਫੋਨ ਲਾਵੇ।
ਅੱਛਾ, ਵੀਰ ਜੀ ਨੂੰ ਫੋਨ ਲਾਵੇ ਹਨਾ ਵੀਰ ਜੀ, ਹੋ ਜਾਊਗਾ?
ਹਾਂ, ਫੋਨ ਲਾਵੇ, ਫੋਨ ਮੈਂ ਮਾਨਤਾਨ ਉਹ 'ਚੋਂ ਵੀ ਹੋ
ਹੋ ਜਾਏਗਾ ਮਾਨਤਾਨ।
ਠੀਕ ਹੈ।
ਜਾਊਗਾ ਫੇਰ ਮਾਨ ਕਰ ਦੋ।
ਵੇਖੋ ਜੀ, ਵੀਰ ਜੀ ਕਹਿੰਦੇ 48 ਚ ਵੀ ਮਾਨਤਾਨ ਹੋ ਜਾਊਗਾ, ਕੋਈ ਵੀਰ ਫੋਨ ਲਾਵੇ।
ਹਾਂਜੀ,
ਬਾਕੀ ਵੀਰ ਜੀ ਵੈੜ ਚੈੱਕ ਕਰੋ। ਵੀਰ ਇੱਕ ਵਾਰੀ ਤੋਰਾ ਮਾੜਾ ਜਿਹਾ ਵਿਖਾ ਦਿਓ, ਇੱਕ ਵਾਰੀ ਫੇਰ ਵਿਖਾਈਏ। ਰੇਟ ਜਾਇਜ਼ ਆ ਵੀਰਿਓ, ਇੱਕ ਵਾਰੀ ਤੋਰਾ ਵੇਖ ਲਓ ਵੈੜ ਦਾ, ਲੇਵਾ ਚੈੱਕ ਕਰ ਲਓ।
ਇਹਦੇ ਨਾਲ ਦੀਆਂ ਮੰਡੀ ਦੇ ਲੱਖ ਲੱਖ ਦੀਆਂ ਵਿਕੀਆਂ, ਵੇਂਦੇ ਰਹੇ ਆ ਅਸੀਂ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਜੀ। ਚੈੱਕ ਕਰੋ ਵੀਰ ਜੀ।
ਫਿਰ ਰਾਜੀ ਚੰਗੀ ਆ।
ਬਿਲਕੁਲ ਜੀ, ਬਿਲਕੁਲ। ਵੇਖੋ ਵੀਰ ਜੀ, ਚੈੱਕ ਕਰੋ ਲੇਵਾ, ਕੱਦ ਕਾਠ ਵੀ ਚੰਗਾ ਆ, ਰਾਜੀ ਆ ਜੀ। ਬਿਲਕੁਲ ਜੀ, ਲੈ ਆਓ ਵੀਰ ਜੀ, ਲੈ ਆਓ। ਚੰਗੀ ਸ਼ਾਨਦਾਰ ਵੈੜ ਆ, ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ, ਪਸੰਦ ਵੀਰ ਨੂੰ ਜ਼ਰੂਰ ਆਊਗੀ ਜੀ। ਥਣ ਗਿੱਠ ਗਿੱਠ ਤੇ ਵੀਰੋ ਲੱਗਾ ਜੀ, ਚੰਗੀ ਵੈੜ ਆ।
ਫਿਰ ਕੁਲਜਿੰਦਰ ਵੀ ਠੰਡੇ ਸੁਭਾਅ ਦੀ ਆ, ਐਡੀ ਕਾਹਲੀ ਨਹੀਂ।
ਬਿਲਕੁਲ, ਅੱਛਾ ਜੀ, ਬਿਲਕੁਲ
ਵੇਲਾ ਤੇਰੇ ਸਾਹਮਣੇ ਇਹਦੇ ਲਸੂ ਲਸੂ ਕਰਦੀਆਂ, ਵਟਾਈ ਚੱਲੇ ਬਾਹਰ ਗਾਵਾਂ ਕਿਉਂ ਲਸੂ ਲਸੂ ਕਰੀ ਜਾਂਦੇ।
ਠੀਕ ਹੈ ਜੀ। ਬਾਕੀ ਵੀਰ ਜੀ ਚਵਾਈ ਚੂਈ ਕਿਦਾਂ, ਇੱਕ ਨੰਬਰ?
ਇਹ
ਭਾਈ ਇੱਕਦਮ ਫੱਟੀ ਦਾ ਚੋ ਸਕਦੇ, ਕੋਈ ਦਿੱਕਤ ਨਹੀਂ, ਨਿਆਣਾ ਪਾ ਕੇ ਨਾ ਨਾ ਕੁਛ ਨਹੀਂ।
ਭੂਰ ਛਟਾ ਵੱਧ ਘੱਟ, ਚਲੋ ਠੀਕ ਆ।
ਠੀਕ ਹੈ ਜੀ, ਬਿਲਕੁਲ।
ਹਾਂਜੀ, ਅੱਗੇ ਆ ਗਈ, ਅੱਗੇ ਆ ਗਈ ਝੋਟੀ।
ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ ਦੂਜੇ ਨੰਬਰ। ਠੀਕ ਹੈ ਜੀ।
ਕੁਲਜਿੰਦਰ ਵੀ ਝੋਟੀ ਥੱਲੇ ਆ ਦੁੱਧ 8 ਕਿਲੋ, ਠੀਕ ਆ, ਸ਼ਾਇਦ ਵੱਧ 8 ਕਿਲੋ ਦੀ ਗਰੰਟੀ ਦੇਣੀ ਆ।
ਅੱਛਾ, 8 ਕਿਲੋ ਆ ਜੀ। ਹਾਂਜੀ।
ਫਿਰ ਸੀਲੀ ਵੇਖ ਝੋਟੀ ਦੀ,
ਅੱਛਾ, 8 ਕਿਲੋ ਦੀ ਗਰੰਟੀ। ਹਾਂਜੀ,
ਗਾਈਆਂ ਵਰਗੀ ਆ,
ਗਾਂ ਵਰਗੀ ਆ।
ਠੀਕ ਹੈ ਜੀ।
ਵੇਖਿਓ, ਆ ਵੇਖਿਓ,
ਜਿਵੇਂ ਮਰਜੀ ਬੈਠੇ ਰਹੋ, ਕੋਈ ਦਿੱਕਤ ਨਹੀਂ ਨਾ।
ਠੰਡੀ ਸੀਲ ਆ ਜੀ।
ਠੰਡੀ ਸੀਲ ਹੈ, ਜਦੋਂ ਬੈਠੇ ਉਦੋਂ ਇਹਨੇ ਮਾੜੀ ਜਿਹੀ ਉਹ ਜਿਵੇਂ ਬਹਿ ਗਈ ਨਾ, ਉਸ ਵੇਲੇ ਇਹਨੇ ਮੂੰਹ ਕਰ ਲੈਣਾ, ਏਦਾਂ ਮਾੜੀ ਜਿਹੀ ਧਾਰ ਦਿੱਤੀ, ਇਹਨੇ ਪਸਮ ਪੈਣਾ, ਮਤਲਬ ਬੱਚਾ ਮਰ ਗਿਆ ਜੀ।
ਹਾਂਜੀ, ਧਾਰ ਦੇ ਲੈਣੀ। ਠੀਕ ਹੈ ਜੀ, ਠੀਕ ਹੈ ਜੀ। ਬੱਚਾ ਮਰ ਗਿਆ ਵੀਰੇ ਇਹਦਾ? ਠੀਕ ਹੈ ਜੀ। ਤੇ ਵੀਰ ਜੀ ਕਿੰਨਾ ਦੁੱਧ ਦੱਸਿਆ ਸੀ?
ਹਾਂ,
ਸੂਈ ਨੂੰ ਕੁਲਜਿੰਦਰ ਵੀਰ 2 ਮਹੀਨੇ ਹੋ ਗਏ।
ਸੂਈ ਨੂੰ 2 ਮਹੀਨੇ ਹੋ ਗਿਆ।
ਹਾਂ ਠੀਕ ਆ। ਤੇ ਤੈਨੂੰ ਪਤਾ ਹੁਣ ਅੱਜ ਕੱਲ ਤੂੜੀ ਤਾੜੀ ਪੈਣ ਡਈ ਆ, ਜੇ ਤੂੰ ਹਰਿਆ ਹੁੰਦਾ ਤੇ ਬੱਚੀ ਝੋਟੀ ਨੇ ਦੁੱਧ 10 11 ਕਿਲੋ ਦੇਈ ਜਾਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂ ਖੋਲ
ਤੇ ਹੁਣ ਇਹ ਵਿਖਾਓ ਵੀਰ ਜੀ, ਤੋਰਾ ਵਿਖਾਓ ਇਹਦਾ, ਖੋਲੋ। ਵੇਖੋ ਵੀਰ ਜੀ, ਬੱਚਾ ਮਰ ਗਿਆ ਮੈਂਹ ਦਾ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ।
ਫਿਰ ਕੱਦ ਵਜਨ ਚੰਗਾ, ਕੱਦ ਵਜਨ ਚੰਗਾ।
ਬਿਲਕੁਲ ਜੀ।
ਹਾਂ
ਵੇਖੋ ਵੀਰਿਓ, ਕੱਦ ਕਾਠ ਚੰਗਾ ਆ, ਚੈੱਕ ਕਰੋ ਜੀ। ਸਿੰਗਲ ਹੱਡੀ ਆ ਗਈ ਆ, ਲੇਵਾ ਦੇ ਥਣ ਕੀ ਕਹਿਣੇ ਆ, ਚੈੱਕ ਕਰੋ ਵੀਰੇ। ਬੱਚਾ ਮਰ ਗਿਆ ਵੀਰ ਕਹਿੰਦਾ, ਠੰਡੀ ਸੀਲ ਆ, ਧਾਰ ਤੇ ਮਿਲਦੀ ਆ ਜੀ। ਵੀਰ ਜੀ ਕਿੰਨਾ ਦੁੱਧ ਦੱਸਿਆ ਸੀ ਵੀਰ ਨੇ?
8 ਕਿਲੋ ਕੁਲਜਿੰਦਰ ਵੀਰ, ਹੈ ਤਾਂ ਵੱਧ ਦੇਣਾ 8
8 ਕਿਲੋ ਦੋਵਾਂ ਟਾਈਮਾਂ ਦਾ।
8 ਕਿਲੋ ਪੱਕਾ ਦੁੱਧ ਆ,
ਕਿਲੋ, ਕਿਲੋ ਘੱਟ, ਘੱਟ ਕਿਲੋ ਕਿਲੋ ਘੱਟ ਹੀ ਦੱਸਣਾ।
ਅੱਛਾ, 8 ਕਿਲੋ ਪੱਕਾ। ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੇ ਤਾਂ ਹੁੰਦਾ
ਬਾਕੀ ਵੀਰੇ ਦੋਵੇਂ ਟਾਈਮ ਮਿਲਦੀਆਂ ਐਵੇਂ ਵਧੀਆ?
ਦੋਵੇਂ ਟਾਈਮ ਥਾਪੀ ਮਾਰ ਕੇ ਜਿਹੜੇ ਮਰਜ਼ੀ ਅੱਗੇ ਪਿੱਛੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਤੇ ਵੀਰ ਜੀ ਕੀ ਮੁੱਲ ਕਰ ਲੈਣਾ ਇਹਦਾ?
ਕੁਲਜਿੰਦਰ ਵੀਰ, ਜੇ ਤਾਂ ਹੁੰਦਾ ਬੱਚਾ ਝੋਟੀ ਵੇਚ ਦੇਣੀ ਲੱਖ,
ਹਾਂਜੀ, ਠੀਕ ਹੈ ਜੀ।
ਹੁਣ ਬੱਚਾ ਹੈ ਨਹੀਂ ਆ, ਭਾਅ ਨਹੀਂ ਦੇਣੀ,
ਕਿੰਨੇ ਦੀ ਵੀਰ ਜੀ?
ਦੇ ਦੀ 75 ਦੀ।
ਨਹੀਂ, ਜਾਇਜ਼ ਕਰ ਦਿਓ। ਕਰੋ ਵੀਰ ਜੀ, ਦੱਸੋ ਦੱਸੋ।
ਦੱਸੋ ਸਾਹਿਬ
70 ਦੀ ਕਰਦਾ
70 ਦੀ?
ਦੋ ਹੋਰ ਗਿਆ ਈ।
68?
68 ਦੀ, ਹਾਂ ਨਾ ਹੀ।
ਦੋ ਹੋਰ ਜਾਣ ਦੋ, 66 ਦੀ। ਠੀਕ ਹੈ ਵੀਰ ਜੀ।
ਚੱਲ ਜਾਣ ਦੇ।
ਨਹੀਂ, ਵੀਰ ਜੀ ਨੂੰ ਪੁੱਛ ਲਓ।
ਜਾਣ ਦੇ ਯਾਰ।
65 ਦੀ ਹਾਂ ਨਾ ਦੇ।
65 ਦੀ ਹਾਂ ਨਾ?
ਠੀਕ ਆ।
ਠੀਕ ਹੈ ਜੀ, ਵੇਖੋ ਵੀਰ।
ਥਾਪੀ ਮਾਰ ਕੇ ਕੋਈ ਵੀ ਘਰ ਨਿਆਣਾ ਚੋ ਸਕਦਾ, ਕੋਈ ਦਿੱਕਤ ਨਹੀਂ। ਤਿੰਨ ਟਾਈਮ ਵੀ ਚੋ ਸਕਦਾ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਇਹੋ ਜੀ ਸ਼ਰਤੀ ਵਾਲੀ ਗੱਲ ਹੈ।
ਠੀਕ ਹੈ, ਠੰਡੀ ਸੀਲ ਆ ਬਿਲਕੁਲ ਯਾਨੀ ਕਿ।
ਬਿਲਕੁਲ।
ਆ ਸੂਆ ਵੀ ਤੀਜਾ ਕੀ ਆ।
ਠੀਕ ਹੈ ਜੀ।
ਸੂਆ ਜੀ, ਤੀਜੇ ਸੂਏ ਝੋਟੀ ਸੂਈ।
ਠੀਕ ਹੈ ਜੀ।
ਹਾਂਜੀ।
ਵੇਖਿਓ ਵੀਰੋ, 65,000 ਦੀ ਵੀਰੋ ਨੇ ਆਂਦੇ ਆ ਦੇ ਦਾਂਗੇ। ਚੰਗੀ ਮੈਂਹ ਆ, ਬੱਚਾ ਮਰ ਗਿਆ, ਚਵਾਚੂ ਇੱਕ ਨੰਬਰ ਆਂਦੇ ਲੱਗਿਆ ਜੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ ਤੀਜੇ ਨੰਬਰ ਤੇ।
ਕੁਲਜਿੰਦਰ ਵੀਰ, ਦੁੱਧ ਇਹਦੇ ਥੱਲੇ ਵੀ ਇੰਨਾ ਹੀ ਆ, ਇਹਦੇ ਥੱਲੇ ਕਿਲੋ 1.5 ਕਿਲੋ ਵੱਧ ਆ।
ਅੱਛਾ ਜੀ।
ਦੁੱਧ 10 ਕਿਲੋ ਝੋਟੀ ਨਾ, ਬੱਚਾ ਮਰ ਕਰਕੇ ਨਾ ਥੋੜਾ ਜਿਹਾ ਪਰਾਇਆ ਝੋਟੀ ਨੇ, 2 ਦਿਨ ਖਰਾਬ ਕੀਤਾ।
ਅੱਛਾ ਜੀ।
ਆ ਕੱਟੀ ਮਰ ਗਈ, 2 ਦਿਨ ਹੋ ਗਿਆ।
ਠੀਕ ਹੈ ਜੀ।
ਤੇ ਦੁੱਧ ਇਹਦੇ ਥੱਲੇ 9 ਕਿਲੋ ਆ।
ਹਾਂਜੀ।
ਸੂਆ ਤੀਜਾ ਹੀ। ਤੇ ਮਿਲਦੀ ਪਹਿਲਾਂ ਕੱਲ ਤੇ ਲਿਆ ਸੀ ਇੱਕ ਟਾਈਮ ਟੀਕਾ।
ਹਾਂਜੀ।
ਠੀਕ ਆ।
ਠੀਕ ਹੈ।
ਤੇ ਇੱਕ ਟਾਈਮ ਮਿਲ ਪਈ। ਤੇ ਆ ਸਵੇਰੇ ਤੇ ਮਿਲ ਪਈ ਆ ਤੇ ਹੁਣ ਸ਼ਾਮਾਂ ਨੂੰ ਪਤਾ ਨਹੀਂ, ਅਗਲੇ ਦੇ ਘਰ ਜਾ ਕੇ ਇੱਕ ਡੰਗ ਟੀਕਾ ਲੈ ਵੀ ਸਕਦੀ ਹੈ।
ਠੀਕ ਹੈ।
ਅਸੀਂ ਇਹ ਨਹੀਂ ਆਂਦੇ ਵੀ ਭਾਜੀ ਜਾਂਦੇ ਆ ਥਾਪੀ ਪਾ ਕੇ ਮਿਲ ਪਊਗੀ। ਜੋ ਬੱਚਾ ਮਰੇ 2 ਦਿਨ ਹੋਏ ਜੇ।
ਠੀਕ ਹੈ।
ਹਾਂਜੀ।
ਠੀਕ ਹੈ, ਬੱਚਾ ਇਹਦਾ ਮਰ ਗਿਆ।
ਹਾਂ ਹਾਂ।
ਤੇ ਤੋਰੋ ਵੀਰ ਜੀ, ਖੋਲੋ। ਵੇਖੋ ਵੀਰ ਜੀ, ਚੈੱਕ ਕਰੋ ਜੀ, ਇਹਦਾ ਵਜਨ ਵੁਜਨ ਬਹੁਤ ਬਹੁਤ ਆ ਮੈਂਹ ਦਾ, ਵਜਨ ਚੰਗਾ ਆ, ਪਲੀ ਜੁੜੀ ਆ। ਥਣ ਥੁਣ ਚੈੱਕ ਕਰ ਲਓ ਵੀਰ। ਠੀਕ ਹੈ ਜੀ। ਹਾਂਜੀ ਵੀਰ ਜੀ, ਕਿੰਨਾ ਦੁੱਧ ਦੱਸਿਆ ਸੀਗਾ?
ਵੀਰੇ 9 ਕਿਲੋ, 9 ਤੋਂ ਵੱਧ ਹੀ ਆ ਦੁੱਧ ਤੇ ਵੱਧ ਹੀ ਆ, ਬੱਚਾ ਮਰਨ ਕਰਕੇ ਨਾ ਦੁੱਧ ਘਟ ਗਿਆ ਕੁਲਜਿੰਦਰ ਵੀਰ।
ਠੀਕ ਹੈ ਜੀ। ਤੇ ਵੀਰ ਜੀ ਥੋੜੀ ਬਾਈ ਰੱਖਦੀ ਆ?
ਬਾਈ ਰੱਖਦੀ, ਧਾਰ ਦਾ ਵੀ ਫਰਕ ਨਾ ਹੋਊਗਾ। ਮਾੜੀ
ਬਾਈ ਰੱਖਦੀ ਆ। ਤੇ ਧਾਰਾਂ ਬਰਾਬਰ ਆ?
ਇੱਕ ਧਾਰ ਦਾ ਵੀ ਫਰਕ ਨਾ ਹੋਊਗਾ।
ਅੱਛਾ ਜੀ।
ਇੱਕ ਧਾਰ ਵੀ ਕੀ ਹੁੰਦੀ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਬਾਕੀ ਵੀਰੋ ਚੈੱਕ ਕਰ ਦਿਓ ਇੱਕ ਵਾਰੀ ਥਣ।
ਥਣ ਬਹੁਤ ਟੌਪ ਦਾ ਲੱਗਾ।
ਠੀਕ ਹੈ ਵੀਰ ਜੀ।
ਹਾਂ।
ਬਿਲਕੁਲ। ਚਵਾਈ ਚੂਈ ਉਹਦਾ ਪੋਲੀ ਹੈ ਵੀਰੇ?
ਪੋਲੀ ਪੋਲੀ ਕੁਲਜਿੰਦਰ ਵੀਰ, ਬਿਲਕੁਲ ਪੋਲੀ ਚਵਾਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਕੀ ਮੁੱਲ ਕਰ ਲੈਣਾ?
ਕੁਲਜਿੰਦਰ ਵੀਰ, ਜੇ ਤੇ ਹੁੰਦਾ ਨਾ ਬੱਚਾ, ਝੋਟੀ ਮੈਂ ਲੱਖ ਦੀ ਵੇਚ ਦੇਣੀ ਹੈ ਜੀ।
ਹਾਂਜੀ, ਠੀਕ ਹੈ ਜੀ।
ਵਿਕਣੀ ਹੈ ਕਿ ਨਹੀਂ ਵਿਕਣੀ?
ਬਿਲਕੁਲ, ਵਜਨ ਆ ਮੈਂ।
ਵਜਨ ਚੰਗਾ।
ਹਾਂਜੀ।
ਥੱਲੇ ਦੀ ਸਾਫ।
ਹਾਂਜੀ।
ਮਾੜੀ ਜੀ ਬਾਈ ਉਹ ਬੇਮਲੂਮੀ, ਕੋਈ ਬੰਦਾ ਡਾਊਟ ਕਰੇ ਤੇ ਫਿਰ ਪਤਾ ਲੱਗਦਾ, ਨਹੀਂ ਤੇ ਨਹੀਂ ਲੱਗਦਾ।
ਚਲੋ ਹਾਂਜੀ, ਜਿਹੜੀ ਬਾਈ ਹੈਗੀ ਹੈ ਨਾ, ਹੈਗੀ ਆ।
ਜਿਹੜਾ ਕਦੇ ਹੈਗਾ ਹੈਗਾ ਵਾ।
ਠੀਕ ਹੈ ਜੀ।
ਸੂਆ ਤੀਜਾ ਸੂਈ ਜੇ।
ਹਾਂਜੀ।
ਕਰ ਨੂੰ ਤੇ ਲੱਖ ਕਰੀਦਾ ਜੀ।
ਹਾਂਜੀ।
ਦੇ ਦੀ 80 ਦੀ।
80 ਦੀ?
ਹੂੰ।
ਹੋਰ ਜਾਇਜ਼ ਕਰ ਦਿਓ।
ਆਪ ਹੀ ਕਰ ਦੇ।
70 ਦੀ ਜਾਣ ਦਿਓ, 10 ਹੀ ਛੱਡੋ।
ਦੱਸੋ ਸਾਹਿਬ ਜੀ।
ਵੀਰ ਜੀ ਉਵੇਂ ਕਰ ਦਿੰਦੇ ਆ, ਜਾਇਜ਼ ਕਰਦੇ ਆ। ਵੀਰ ਜੀ ਨੂੰ ਪਤਾ ਵਾ ਦੂਰ ਪਸ਼ੂ ਜਾਂਦੇ ਆ ਹਨਾ ਵੀਡੀਓ ਤੇ, ਵੀਰ ਜੀ ਨਹੀਂ ਕੋਈ ਗੱਲ ਕਰਦੇ। ਹਾਂਜੀ।
ਇਹਨੂੰ ਨਹੀਂ ਮੈਂ ਪੁੱਛਣਾ।
ਕਰ ਦਿਓ, ਹੋਰ ਕਰ ਦਿਓ, ਕਰ ਦਿਓ, ਕਰ ਦਿਓ।
68 ਦੀ।
68 ਦੀ।
ਜਾਣ ਦੇ ਓਏ। ਜਾ ਹੋ ਗਈ, 68 ਦੀ ਹੋ ਗਈ।
ਬਰਾਬਰ ਜਾਣ ਦਿਓ ਵੀਰੇ, ਜੋੜਾ ਬਰਾਬਰ, ਬਰਾਬਰ ਹੀ।
ਇੱਕੋ ਹੀ ਰੇਟ।
ਇੱਕੋ ਰੇਟ ਜਾਣ ਦਿਓ।
ਫੇਰ ਹਾਂ।
65, ਇਹ ਵੀ 65। ਉਹ ਵੀ 65, ਇਹ ਵੀ 65।
ਹਜ਼ਾਰ ਹੋਰ।
ਅੱਛਾ ਜੀ। ਜੇ ਕੋਈ ਵੀਰਾ ਜੋੜਾ ਲੈ ਲੂਗਾ, ਜੋੜਾ ਹੀ ਪਾ ਲੂਗਾ, ਮੈਂ ਤਾਂ ਰੇਟ ਹੋਰ ਮਾਣ ਤਾਨ ਹੋ ਜਾਊਗਾ।
ਤੇ ਮਾਣ ਤਾਨ ਪੂਰਾ ਫੁੱਲ।
ਫੁੱਲ ਮਾਣ ਤਾਨ।
ਫੋਨ ਲਾਵੇ, ਪਹਿਲੇ ਫੋਨ ਤੇ ਲਤਾਊਂ।
ਵੇਖੋ ਵੀਰੋ ਕੀ ਕਹਿਣੇ ਆ, ਰੇਟ ਵੀਰ ਹੋਣਾਂ ਦੇ ਬਿਲਕੁਲ ਜਾਇਜ਼ ਆ, ਵਜਨਦਾਰ ਮਈਆਂ ਨੇ, ਚੰਗੀਆਂ ਨੇ, 65-65 ਹਜ਼ਾਰ ਦੀਆਂ ਵੀਰੇ ਕਹਿੰਦੇ ਦੇ ਦਾਂਗੇ, ਚੰਗੀਆਂ ਮਈਆਂ ਨੇ। ਠੀਕ ਆ ਜੀ। ਵੇਖੋ ਵੀਰਿਓ, ਰੇਟ ਵੀਰ ਹੋਣਾਂ ਜਾਇਜ਼ ਕਰਤਾ ਵਾ, 65-65 ਹਜ਼ਾਰ। ਵੈੜ ਦਾ ਵੀ ਰੇਟ ਬਹੁਤ ਵਧੀਆ ਕੀਤਾ ਵੀਰਿਆਂ ਨੇ, ਤਾਜੀ ਸੂਈ ਆ, 14-15 ਕਿਲੋ ਦੁੱਧ ਦੱਸਦੇ ਆ। ਠੀਕ ਆ ਜੀ।
ਕੁਲਜਿੰਦਰ ਵੀਰ, ਇੱਕ ਗੱਲ ਹੋਰ ਵੀ ਆ।
ਹਾਂਜੀ।
ਮਹੀਂ 1.5 ਮਹੀਨੇ ਦੀ ਗੱਭਣ।
ਅੱਛਾ ਜੀ।
ਪਰ ਦੇਣੀ ਖਾਲੀ ਕਰਕੇ, ਜੇ ਗੱਭਣ ਮਹੀਂ ਹੁੰਦੀ ਤੇ ਫਿਰ ਮੈਂ ਕਦੇ ਤੇ ਕਿਤੇ ਟਪਾ ਦੇਣੀ।
ਅੱਛਾ, ਇਹਨੂੰ 1.5 ਮਹੀਨਾ ਹੋ ਗਿਆ।
ਮਹੀਨਾ ਬਣੀ ਨੂੰ ਹੋ ਗਿਆ।
ਹਾਂ, ਠੀਕ ਹੈ ਵੀਰ ਜੀ।
ਸੂਣ ਵਾਲੀ ਆ।
ਅੱਛਾ ਜੀ। ਠੀਕ ਹੈ ਜੀ।
ਵੀਰ ਭਾਈ ਆਪਣੀ ਚੈੱਕ ਕਰਾ ਲੇ 10 ਦਿਨ ਠਹਿਰ ਕੇ, ਨਿਸ਼ਾਨੀ ਇਹਨੇ ਦੇ।
ਹਾਂਜੀ, ਹਾਂਜੀ।
ਹਾਂਜੀ।
ਪਤਾ ਹੈ ਨਹੀਂ ਦਾ।
ਹਾਂਜੀ।
ਅੱਛਾ ਜੀ।
ਤੇ ਸੂਣ ਵਾਲੀ ਮੈਂ।
ਠੀਕ ਹੈ, ਇਹ ਕੀ ਇਹ ਚੈੱਕ, ਯਾਨੀ ਕਿ ਚੈੱਕ ਤੇ 2-3 ਮਹੀਨਿਆਂ ਦੀ ਹੋਣੀ ਹੈ, ਹਨਾ ਜੀ?
ਹਾਂ।
ਠੀਕ ਹੈ ਜੀ, ਇਹ 1.5 ਮਹੀਨਾ ਇਹਨੂੰ ਹੋ ਗਿਆ। ਬਾਕੀ ਚਲੋ ਵੀਰ, ਰੇਟ ਵੀਰ ਉਹਨਾਂ ਦਾ ਜਾਇਜ਼ ਆ। ਬਾਕੀ ਵੀਰਾਂ ਤੋਕੜ ਕਰਕੇ ਦਿੱਤੀ ਆ, ਬੱਚਾ ਮਰ ਗਿਆ ਦੋਵਾਂ ਮਈਆਂ ਦਾ, ਰੇਟ ਜਾਇਜ਼ ਕੀਤੇ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਉਹ ਵੀਰ ਜੀ ਤੁਹਾਡਾ ਆਪਦਾ ਫਰਜ਼ ਬਣਦਾ ਜੀ। ਹਾਂਜੀ ਵੀਰੇ, ਨਾਂ ਦੱਸ ਦਿਓ ਆਪਣਾ ਭਾਜੀ ਇੱਕ ਵਾਰੀ।
ਮੇਰਾ ਨਾਂ ਕਵਲਜੀਤ ਸਿੰਘ ਆ।
ਹਾਂਜੀ।
ਪਿੰਡ ਪਿੰਡੀ, ਫਤਿਹਗੜ੍ਹ ਚੂੜੀਆਂ ਦੇ ਲਾਗੇ।
ਇਹ ਪਿੰਡ ਪਿੰਡੀ ਆ ਗਿਆ, ਫਤਿਹਗੜ੍ਹ ਚੂੜੀਆਂ, ਹਨਾ ਜੀ? ਠੀਕ ਹੈ ਜੀ।
ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ ਪੈ ਗਿਆ। ਫੋਨ ਨੰਬਰ ਵੀਰੇ ਦੱਸ ਦਿਓ।
7860532646।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।